ਅੱਜ 13ਵੇਂ ਦਿਨ ਦੇ ਵਿੱਚ Kisan Andolan ਜਿਹੜਾ ਉਹ ਸ਼ਾਮਲ ਹੋ ਗਿਆ ਹੈ। ਉੱਥੇ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕਰਨ ਦਾ ਜਿਹੜਾ ਫੈਸਲਾ ਹੈ ਉਹ 29 ਤੱਕ ਟਾਲਿਆ ਗਿਆ ਹੈ। ਉੱਥੇ ਹੀ ਹੁਣ ਹਰਿਆਣਾ ਦੇ ਵੱਲੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਰਿਆਣਾ ਸਰਕਾਰ ਦੇ ਵੱਲੋਂ Kisan Andolan ਦੇ ਚਲਦੇ ਜਿਹੜੇ ਖੇਤਰਾਂ ਦੇ ਵਿੱਚ ਇੰਟਰਨੈਟ ਸੇਵਾ ਬੰਦ ਕੀਤੀਆਂ ਗਈਆਂ ਸੀ, ਹੁਣ ਉਹੀ ਉਹਨਾਂ ਖੇਤਰਾਂ ਦੇ ਵਿੱਚ ਜਿਹੜੀ ਇੰਟਰਨੈਟ ਸੇਵਾਵਾਂ ਨੇ ਉਹ ਬਹਾਲ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ Kisan Andolan ਕਾਰਨ ਹਰਿਆਣਾ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾ ਬੰਦ ਕਰ ਦਿੱਤੀ ਗਈ ਸੀ ਤੇ ਹੁਣ ਸੂਬੇ ਦੇ ਕਈ ਇਲਾਕਿਆਂ ਦੇ ਵਿੱਚ ਇਸ ਨੂੰ ਬਹਾਲ ਕਰ ਦਿੱਤਾ ਗਿਆ ਹੈ। ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ ਮੇਰੇ ਸਹਿਯੋਗੀ ਮਨਜੋਤ ਤੋਂ। ਜੀ ਮਨਜੋਤ, ਹਰਿਆਣਾ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਕਈ ਸੂਬਿਆਂ ਦੇ ਵਿੱਚ ਕਹਿ ਰਹੇ ਸੌਰੀ ਕਿਹੜੇ ਕਈ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬਹਾਲ ਕਰ ਦਿੱਤੀਆਂ ਗਈਆਂ।
ਜੀ ਬਿਲਕੁਲ ਰੂਹੀ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਪਿਛਲੇ 11 ਤਰੀਕ ਤੋਂ ਹੀ ਜਿਹੜੀਆਂ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਹੋਈਆਂ ਸੀ ਔਰ ਜਿਹੜੇ ਪੰਜਾਬ ਦੇ ਔਰ ਹਰਿਆਣਾ ਦੇ ਬਾਰਡਰ ਦੇ ਨਾਲ ਲੱਗਦੇ ਇਲਾਕੇ ਨੇ, ਜਿਨ੍ਹਾਂ ਦੇ ਵਿੱਚ ਸ਼ੰਭੂ ਪਿੰਡ ਆ ਜਾਂਦਾ ਔਰ ਪੁਲਿਸ ਸਟੇਸ਼ਨ ਸ਼ੰਭੂ ਆ ਜਾਂਦਾ ਔਰ ਨਾਲ ਦੀ ਨਾਲ ਜਿਹੜਾ ਪੁਲਿਸ ਥਾਣਾ ਖਨੌਰੀ ਦੇ ਅਧੀਨ ਜਿਹੜੇ ਇਲਾਕੇ ਹੁੰਦੇ ਨੇ, ਉਹ ਤਾਂ ਪੰਜਾਬ ਦੀ ਗੱਲ ਹੋ ਗਈ। ਦੂਸਰੇ ਪਾਸੇ ਜਿਹੜਾ ਕੈਥਲ ਹੈ ਜਾਂ ਫਿਰ ਜੇਕਰ ਗੱਲ ਕਰੀਏ ਤਾਂ ਅੰਬਾਲਾ ਹੈ, ਅੰਬਾਲੇ ਤੋਂ ਨਾਲ ਲੱਗਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਜਿਹੜਾ ਬਾਰਡਰ ਪੈਂਦਾ ਹੈ, ਤਾਂ ਉੱਥੇ 11 ਤਰੀਕ ਤੋਂ ਹੀ ਲਗਭਗ ਜਿਹੜੀਆਂ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਹੋਈਆਂ ਸੀ।
ਜੀ ਜੀ।
ਔਰ ਸਸਪੈਂਡ ਕਰਨ ਦੇ ਬਾਅਦ ਲਗਾਤਾਰ ਜਿਹੜਾ ਐਲਾਨ ਇਹੀ ਸੀ ਕਿ ਕਿਸਾਨਾਂ ਦੇ ਪ੍ਰੋਟੈਸਟ ਕਾਰਨ ਕਿ ਜਿਹੜਾ ਮਾਮਲਾ ਹੈ ਹੋਰ ਜ਼ਿਆਦਾ ਨਾ ਭਖੇ, ਜਿਸ ਤੋਂ ਬਾਅਦ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਹੋਈਆਂ ਸੀ ਔਰ ਕਈ ਇਲਾਕੇ ਇਦਾਂ ਦੇ ਸੀ ਜਿੱਥੇ ਕਿ ਕੇਵਲ ਟੈਕਸਟ ਮੈਸੇਜ ਤੱਕ ਵੀ ਨਹੀਂ ਸੀ ਜਾਂਦੇ ਔਰ ਕਾਲਿੰਗ ਫੈਸਿਲਿਟੀ ਜਿਹੜੀ ਸੀ ਉਹ ਵੀ ਬੰਦ ਕੀਤੀ ਹੋਈ ਸੀ, ਜਿਵੇਂ ਜੀਓ ਕਨੈਕਸ਼ਨ ਹੋ ਗਿਆ ਜਾਂ ਫਿਰ ਇੱਕ ਦੋ ਹੋਰ ਇਸ ਤਰੀਕੇ ਦੇ ਕਨੈਕਸ਼ਨ ਨੇ। ਪਰ ਬੀਤੀ ਰਾਤ ਦੇਰ ਰਾਤ ਨੂੰ ਇੱਕ ਫੈਸਲਾ ਆਉਂਦਾ ਹੈ ਹਰਿਆਣਾ ਸਰਕਾਰ ਦਾ ਔਰ ਜਿਸ ਤੋਂ ਬਾਅਦ ਅੰਬਾਲਾ, ਕੈਥਲ ਔਰ ਸ਼ੰਭੂ ਦੇ ਕਈ ਏਰੀਆ ਦੇ ਵਿੱਚ ਔਰ ਪੁਲਿਸ ਥਾਣਾ ਖਨੌਰੀ ਦੇ ਕਈ ਏਰੀਆ ਦੇ ਵਿੱਚ ਜਿਹੜਾ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਹੋਈਆਂ ਸੀ, ਉਹਨਾਂ ਨੂੰ ਬਹਾਲ ਕਰ ਦਿੱਤਾ ਫਿਲਹਾਲ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਜਿਹੜਾ ਉਹ 29 ਤਰੀਕ ਤੱਕ ਸਥਗਿਤ ਕੀਤਾ ਗਿਆ ਹੈ ਔਰ ਉਸ ਦੇ ਬਾਅਦ ਹੁਣ ਲਗਾਤਾਰ ਜਿਹੜੇ ਪ੍ਰੋਗਰਾਮ ਨੇ ਉਹ Shambhu Border ਹੋ ਗਿਆ, ਖਨੌਰੀ ਬਾਰਡਰ ਹੋ ਗਿਆ, ਡੱਬਵਾਲੀ ਬਾਰਡਰ ਹੋ ਗਿਆ, ਤਾਂ ਇਹਨਾਂ ਦੇ ਨਾਲ ਨਾਲ ਪੂਰੇ ਦੇਸ਼ ਭਰ ਦੇ ਵਿੱਚ ਜਿਹੜੇ ਪ੍ਰੋਗਰਾਮ ਉਲੀਕੇ ਗਏ ਨੇ।
ਜੀ ਜੀ ਜੀ।
ਪਰ ਫਿਲਹਾਲ ਦਿੱਲੀ ਕੂਚ ਦਾ ਜਿਹੜਾ ਐਲਾਨ ਸੀ ਉਸ ਨੂੰ ਅਜੇ ਟਾਲਿਆ ਗਿਆ ਹੈ।
ਜੀ ਮਨਜੋਤ, ਕੱਲ ਨਵੀਆਂ ਤਸਵੀਰਾਂ ਟਿੱਕਰੀ ਬਾਰਡਰ ਤੋਂ ਸਾਹਮਣੇ ਆਈਆਂ ਸੀ, ਜਿੱਥੇ ਜੇਸੀਬੀ ਦੀ ਮਦਦ ਦੇ ਨਾਲ ਜਿਹੜੇ ਬਾਰਡਰ ਬਣਾਏ ਹੋਏ ਸੀ ਉਹਨਾਂ ਨੂੰ ਤੋੜਿਆ ਜਾ ਰਿਹਾ ਸੀ।
ਤਾਂ 28 ਤਰੀਕ ਦੀ ਰਾਤ ਜੀ
ਕਿ ਇਸ ਨੂੰ ਆਪਾਂ ਸਮਝ ਸਕਦੇ ਹਾਂ ਕਿ Kisan Andolan ਥੰਮਦਾ ਹੋਇਆ ਦਿਖਾਈ ਦੇ ਰਿਹਾ ਹੈ?
ਜੀ, ਜਿਸ ਤਰੀਕੇ ਦੇ ਨਾਲ 29 ਤਰੀਕ ਤੱਕ ਦਾ ਸਮਾਂ ਹੈ, ਤਾਂ ਜਿਹੜਾ ਹਰਿਆਣਾ ਔਰ ਦਿੱਲੀ ਪ੍ਰਸ਼ਾਸਨ ਹੈ, ਕੇਂਦਰ ਸਰਕਾਰ ਹੈ, ਤਾਂ ਉਹਨਾਂ ਵੱਲੋਂ ਵੀ ਇਹ ਪ੍ਰਯਾਸ ਕੀਤਾ ਗਿਆ ਕਿ ਅਜੇ ਕੁਝ ਦਿਨ ਕੁਝ ਹੋਣਾ ਨਹੀਂ, ਕਿਉਂਕਿ ਅੱਜ ਹਲੇ ਜੇਕਰ ਗੱਲ ਕਰੀਏ ਤਾਂ 25 ਤਰੀਕ ਹੋਈ ਹੈ, ਤਾਂ ਹਜੇ 4 ਦਿਨ ਜਿਹੜੇ ਬਾਕੀ ਨੇ, ਤਾਂ ਉਸ ਤੋਂ ਬਾਅਦ ਵੀ ਜਿਹੜੇ ਅੱਗੇ ਜਿਹੜੇ ਪ੍ਰੋਬਲਮਸ ਨੇ ਜਾਂ ਫਿਰ ਕਹਿ ਲਈਏ ਬੈਰੀਕੇਟਿੰਗ ਜਿਹੜੀ ਹੈ ਦੁਬਾਰਾ ਕੀਤੀ ਜਾ ਸਕਦੀ ਹੈ, ਕਿਉਂਕਿ ਜਿਹੜੇ ਬਾਰਡਰਾਂ ਤੋਂ ਕਿਸਾਨਾਂ ਨੇ ਦਿੱਲੀ ਵੱਲ ਵਧਣਾ ਸੀ ਹਰਿਆਣੇ ਹੁੰਦੇ ਹੋ, ਫਿਰ ਚਾਹੇ ਉਹ ਹਰਿਆਣੇ ਦਾ ਔਰ ਪੰਜਾਬ ਦਾ ਜਿਹੜਾ Shambhu Border ਲੈ ਲਈਏ ਜਾਂ ਫਿਰ ਹਰਿਆਣਾ ਪੰਜਾਬ ਦਾ ਖਨੌਰੀ ਔਰ ਡੱਬਵਾਲੀ ਬਾਰਡਰ ਲੈ ਲਈਏ, ਤਾਂ ਇਹਨਾਂ ਰਸਤੇ ਰਾਹੀਂ ਹੀ ਜਿਹੜਾ ਕਿਸਾਨਾਂ ਨੇ ਅੱਗੇ ਵਧਣਾ ਸੀ, ਤਾਂ ਪਹਿਲਾਂ ਤੋਂ ਹੀ ਇਹ ਰਸਤੇ ਬਲੌਕ ਕੀਤੇ ਹੋਏ ਸੀ, ਵੱਡੇ ਬੈਰੀਕੇਟਿੰਗ ਲਗਾ ਕੇ।
ਹਾਂਜੀ ਹਾਂਜੀ। ਜੀ ਜੀ ਜੀ। ਜੀ ਮਨਜੋਤ, ਤੁਸੀਂ ਲਗਾਤਾਰ Shambhu Border ਤੇ ਤੈਨਾਤ ਹੋ, ਕਿਵੇਂ ਦਾ ਮਾਹੌਲ ਹੈ ਉੱਥੇ?
ਜੀ, ਜਿਸ ਤਰੀਕੇ ਦੇ ਨਾਲ ਹੁਣ ਮਾਹੌਲ ਜਿਹੜਾ ਹੈ ਉਹ ਪਿਛਲੇ ਦਿਨ ਜਿਹੜਾ ਖਨੌਰੀ ਦੇ ਵਿੱਚ ਘਟਨਾਕ੍ਰਮ ਹੋਇਆ, ਸ਼ੁਭਕਰਨ ਦੀ ਮੌਤ ਹੋਈ ਔਰ ਨਾਲ ਕੱਲ ਇੱਕ ਗੁਰਜੰਟ ਦੀ ਮੌਤ ਹੋਈ, ਤਾਂ ਇਸੇ ਤਰੀਕੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ ਨੇ ਕਿਸਾਨੀ ਅੰਦੋਲਨ ਦੌਰਾਨ, ਫਿਰ ਚਾਹੇ ਉਹ ਹਰਿਆਣਾ ਪੁਲਿਸ ਦੀ ਗੋਲੀ ਲੱਗਣ ਕਾਰਨ ਹੋਈ ਹੋਵੇ ਜਾਂ ਫਿਰ ਜਿਹੜੇ ਕਿਸਾਨ ਵਡੇਰੀ ਉਮਰ ਦੇ ਨੇ ਉਹਨਾਂ ਦੀ ਹਾਰਟ ਅਟੈਕ ਦੇ ਨਾਲ ਹੋਈ ਹੋਵੇ, ਤਾਂ ਮਾਹੌਲ ਜਿਹੜਾ ਉੱਥੇ ਕਾਫੀ ਗਮਗਮੀਨ ਬਣਿਆ ਹੋਇਆ ਹੈ। ਰੋਜ਼ ਕੈਂਡਲ ਮਾਰਚ ਹੁੰਦਾ ਹੈ, ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਲੇਕਿਨ ਅਜੇ ਜਿਹੜਾ ਅੱਗੇ ਵਧਣ ਦਾ ਇਰਾਦਾ ਹੈ ਕਿਸਾਨਾਂ ਦਾ, ਦਿੱਲੀ ਕੂਚ ਦਾ ਇਰਾਦਾ ਹੈ, ਉਸ ਨੂੰ ਅਜੇ ਟਾਲਿਆ ਗਿਆ ਹੈ। ਤਾਂ ਵੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹਰਿਆਣਾ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾ ਬੰਦ ਕੀਤੀ ਹੋਈ ਸੀ, ਉਸ ਨੂੰ ਮੁੜ ਬਹਾਲ ਕੀਤਾ ਗਿਆ। ਦੱਸ ਦਈਏ ਕਿ 10 ਫਰਵਰੀ ਨੂੰ Kisan Andolan ਕਾਰਨ ਹਰਿਆਣਾ ਦੇ ਕਈ ਸੂਬਿਆਂ ਦੇ ਵਿੱਚ ਅਤੇ ਇਲਾਕਿਆਂ ਦੇ ਵਿੱਚ ਇੰਟਰਨੈਟ ਸੇਵਾ ਬੰਦ ਕਰ ਦਿੱਤੀ ਗਈ ਸੀ ਅਤੇ ਹੁਣ ਇਲਾਕਿਆਂ ਦੇ ਵਿੱਚ ਇਸ ਨੂੰ ਬਹਾਲ ਕਰ ਦਿੱਤਾ ਗਿਆ ਹੈ। ਇੰਟਰਨੈਟ ਸੇਵਾ ਸ਼ੁਰੂ ਹੋਣ ਦੇ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਦੱਸ ਦਈਏ ਕਿ ਕਿਸਾਨਾਂ ਦੇ ਦਿੱਲੀ ਵੱਲ ਮਾਰਚ ਕਰਨ ਦੇ ਡਰ ਕਾਰਨ ਕੁਰੂਕਸ਼ੇਤਰ, ਕੈਥਲ, ਅੰਬਾਲਾ, ਹਿਸਾਰ, ਜੀਂਦ, ਫਤਿਹਾਬਾਦ, ਸਿਰਸਾ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ 15 ਫਰਵਰੀ ਦੀ ਅੱਧੀ ਰਾਤ 12 ਵਜੇ ਤੱਕ ਬੰਦ ਕਰ ਦਿੱਤੀਆਂ ਗਈਆਂ ਸਨ। ਫਿਰ ਇਸ ਦੀ ਪਾਬੰਦੀ ਨੂੰ 20 ਫਰਵਰੀ ਤੱਕ ਵਧਾ ਦਿੱਤਾ ਗਿਆ ਅਤੇ ਇੰਟਰਨੈਟ ਤੇ ਇਹ ਪਾਬੰਦੀ ਹੁਣ ਤੱਕ ਜਾਰੀ ਸੀ, ਜਿਸ ਨੂੰ ਕਿ ਹੁਣ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਮੁੜ ਬਹਾਲ ਕਰਨ ਦਾ ਫੈਸਲਾ ਕੀਤਾ ਗਿਆ।